ਓ ਯਾਰ, ਪਤਾ ਕੀ ਹੋਇਆ? ਆਹ ਹੀ ਜਿਹੜਾ ਮਿਸਤਰੀ ਪੁਣੇ ਦਾ ਕੰਮ ਕਰਦਾ ਡੋਲੂ, ਉਹ ਯਾਰ ਮੈਨੂੰ ਟਿੱਚਰਾਂ ਕਰਦਾ ਹੁੰਦਾ ਸੀ। ਕਹਿੰਦਾ, ਤੂੰ ਇੰਨਾ ਸੋਹਣਾ, ਤੇਰੀ ਘਰ ਵਾਲੀ ਕਹਿੰਦਾ ਉੱਚੇ ਦੰਦਾਂ ਵਾਲੀ ਆ, ਕਾਲੀ ਆ। ਮੈਨੂੰ ਰੋਜ਼ ਟਿੱਚਰਾਂ ਕਰਿਆ ਕਰੇ। ਉਹਦੀ ਘਰ ਵਾਲੀ ਭੱਜ ਗਈ ਕਿਸੇ ਨਾਲ। ਭਾਈ, ਟਿੱਚਰਾਂ ਕਰਨ ਵਾਲੇ ਦਾ ਆਈਂ ਹੁੰਦਾ। ਪਤਾ ਕੀ ਆ, ਕਈ ਵਾਰੀ ਮਨ ਚੋਂ ਬਦਦੁਆ ਨਿਕਲ ਜਾਂਦੀ ਆ ਯਾਰ, ਮੈਨੂੰ ਟਿੱਚਰਾਂ ਕਰਦਾ ਸੀ। ਤੇ ਆਹ ਆਪਣਾ ਸੈਲੂ, ਹਾਂ ਹਾਂ, ਚਿੜੀ ਕਾ, ਉਹ ਯਾਰ ਮੈਨੂੰ ਉਹ ਪੁੱਠਾ ਸਿੱਧਾ ਬੋਲ ਕੇ ਲੰਘਦਾ ਹੁੰਦਾ ਸੀ। ਜਿੱਥੇ ਟੱਕਰੇ ਮੈਨੂੰ ਉਹ ਬਾਹਲਾ ਪੁੱਠਾ ਬੋਲਦਾ ਸੀ। ਫਿਰ ਤੈਨੂੰ ਪਤਾ ਕਿਸੇ ਵੇਲੇ ਮਨ ਚੋਂ ਬਦਦੁਆ ਨਿਕਲ ਜਾਂਦੀ ਆ ਭਰਾਵਾ। ਐਕਸੀਡੈਂਟ ਹੋ ਗਿਆ ਉਹਦਾ, 6 ਮਹੀਨੇ ਹੋ ਗਏ ਪਲਾਸਟਰ ਲੱਗੇ ਨੂੰ, ਹਾਲੇ ਤੱਕ ਨਹੀਂ ਲੱਤ ਜੁੜੀ। ਤੈਨੂੰ ਪਤਾ ਹੀ ਆ ਫਿਰ ਬਦਦੁਆ ਤਾਂ ਕੰਮ ਕਰ ਹੀ ਜਾਂਦੀ ਹੁੰਦੀ ਆ। ਆਹੋ, ਆ ਪਿਛਲੇ ਪਾਸੇ ਆਪਣੇ ਜਿਹੜਾ ਰਹਿੰਦਾ ਮੋਂਦੂ, ਸੌਦਾ ਲੈ ਗਿਆ ਸੀਗਾ ਤੇ ਮੁੜ ਕੇ ਦੇਖ ਲਾ ਵੀ ਨਾਂ ਨਹੀਂ ਲੈਤਾ ਉਹਨੇ ਪੈਸੇ ਦੇਣ ਦਾ। ਮੈਂ ਕਦੀ ਵਾਰੀ ਟੋਕਿਆ, ਉਹਨੇ ਵੀ ਨਾਂ ਹੀ ਨਹੀਂ ਲੈਤਾ ਪੈਸੇ ਦੇਣ ਦਾ। ਮੋਟਰਸਾਈਕਲ ਚੋਰੀ ਹੋ ਗਿਆ ਉਹਦਾ। ਫਿਰ ਤੈਨੂੰ ਪਤਾ ਬਦਦੁਆ ਕੰਮ ਕਰ ਹੀ ਜਾਂਦੀ ਹੁੰਦੀ ਹੈ ਵੀਰੇ ਕਿਸੇ ਵੇਲੇ ਤਾਂ। ਮੈਂ ਤਾਂ ਕੱਲ੍ਹ ਉਹਨੂੰ ਆਪਣਾ 2 ਸਾਲ ਹੋ ਗਏ ਪੈਸੇ ਨਹੀਂ ਸੀ ਦਿੰਦਾ ਸੀਤੋ। ਹਾਂ ਹਾਂ, ਮੈਂ ਤਾਂ ਟੋਕਤਾ, ਮੈਂ ਭਰਾਵਾ ਮੇਰੀ ਬਦਦੁਆ ਬਹੁਤ ਭੈੜੀ ਹੈ। ਨਾ ਨਾ, ਤੈਨੂੰ ਨਹੀਂ ਯਾਰ ਟੋਕ ਰਿਹਾ ਮੈਂ, ਤੂੰ ਕਿਉਂ ਗੁੱਸਾ ਕਰਦਾ ਹੈ? ਓਹੋ, ਤੈਨੂੰ ਨਹੀਂ ਟੋਕ ਰਿਹਾ ਯਾਰ, ਤੈਨੂੰ ਮੈਂ ਕਾਹਨੂੰ ਦਿੰਨਾ ਬਦਦੁਆ। ਕੱਟ ਗਿਆ। ਨਾਲੇ ਸੱਪ ਮਰ ਗਈ, ਨਾਲੇ ਲਾਠੀ ਵੀ ਨਹੀਂ ਟੁੱਟੀ। ਕੀ ਕਹਿੰਦੇ ਹੁੰਦੇ ਨੇ, ਉਹ ਸੱਪ ਵੀ ਮਰ ਗਿਆ, ਲਾਠੀ ਵੀ ਨਹੀਂ ਟੁੱਟੀ, ਉਹ ਕੰਮ ਹੋ ਗਿਆ।
ਹੇ ਪਰਮਾਤਮਾ, ਛੋਟਾ ਜਿਹਾ ਹੁੰਦਾ ਸੀ ਜਦੋਂ ਤੋਂ ਤੇਰਾ ਨਾਮ ਲੈਣਾ। ਪਰਮਾਤਮਾ, ਮੈਨੂੰ ਕੋਈ ਵਰ ਦੇ, ਮੈਨੂੰ ਵਰ ਦੇ ਵੀ ਮੈਂ ਛੋਟਾ ਜਿਹਾ ਹੋ ਜਾਂ। ਮੈਨੂੰ ਕੋਈ ਮੰਤਰ ਦੱਸ ਵੀ ਮੈਂ ਛੋਟਾ ਜਿਹਾ ਹੋ ਜਾਂ ਤੇ ਮੈਂ ਛੋਟਾ ਹੋ ਕੇ ਕੋਈ ਵੀ ਕੰਮ ਕਰ ਸਕਾਂ। ਮੈਨੂੰ ਵਰ ਦੇ ਪਰਮਾਤਮਾ।
ਓਮ ਏਮ ਜੈ ਬਾਬਿਆਂ ਦੀ, ਸੰਤਾਂ ਦੀ, ਉੱਚੀ ਪਹਾੜੀ ਵਾਲੇ ਪੀਲੀ ਧੋਤੀ ਵਾਲੇ ਸੰਤਾਂ ਦੀ ਜੈ ਹੋਏ। ਮੰਤਰ ਪੜ੍ਹ ਕੇ ਆਪਦਾ ਨਾਮ ਲੈਣਾ, ਫੇਰ ਤੂੰ ਛੋਟਾ ਹੋ ਜਾਏਗਾ।
ਹਾਂ, ਉਹ ਮੈਨੂੰ ਫਾਰਮੂਲਾ ਪਤਾ ਲੱਗ ਗਿਆ, ਜਿਹੜੇ ਫਾਰਮੂਲੇ ਨਾਲ ਬੰਦਾ ਛੋਟਾ ਹੋ ਜਾਂਦਾ ਆ। ਉਹ ਮੈਨੂੰ ਮੰਤਰ ਪਤਾ ਲੱਗ ਗਿਆ। ਹੁਣ ਉਹ ਮੈਂ ਮੰਤਰ ਪੜ੍ਹ ਕੇ ਛੋਟਾ ਹੋ ਕੇ ਕਿਸੇ ਦੀ ਵੀ ਦੁਕਾਨ 'ਚ ਜਾ ਕੇ ਸਮਾਨ ਚੱਕ ਲਿਆ ਸਕਦਾ। ਮੈਂ ਬੈਂਕ ਲੁੱਟ ਸਕਦਾ, ਮੈਂ ਤਾਂ ਕੁਛ ਵੀ ਕਰ ਸਕਦਾ। ਮੈਂ ਮੰਤਰ ਪੜ੍ਹ ਕੇ ਦੇਖਦਾ, ਛੋਟਾ ਹੋ ਕੇ ਦੇਖਦਾ ਹਾਂ। ਓ ਜੈ ਹੋ ਬਾਬੇ ਦੀ ਜੈ ਹੋ। ਉਹ ਮੇਰੇ ਪੈਸੇ, ਮੇਰੇ ਪੈਸੇ ਇੱਥੇ ਕਿਹਨੇ ਰੱਖ ਤੇ ਬਟੂਏ ਚੋਂ ਕੱਢ ਕੇ? ਮੇਰੇ ਪੈਸੇ ਛੋਟੇ ਹੋ ਗਏ। ਬਾਬਾ ਜੀ ਨੇ ਕਿਹਾ ਸੀਗਾ ਵੀ ਮਗਰੋਂ ਆਪਦਾ ਨਾਮ ਲੈਣਾ ਮੰਤਰ ਪੜ੍ਹਨ ਤੋਂ ਬਾਅਦ। ਮੈਂ ਪੈਸਿਆਂ ਦਾ ਨਾਮ ਲੈਤਾ, ਮੇਰੇ ਪੈਸੇ ਛੋਟੇ ਹੋ ਗਏ। ਮੇਰੇ ਪੈਸੇ ਛੋਟੇ ਹੋ ਗਏ। ਮੇਰੇ ਪੈਸੇ ਛੋਟੇ ਹੋ ਗਏ।